ਅੱਜ ਤਾਈਂ ਕੋਈ ਸੈਸ਼ਨ 'ਚ ਮਸਲਾ ਹੱਲ ਨਹੀਂ ਹੋਇਆ। ਇਹ ਕਾਰਵਾਈ ਕਰਦੇ ਹੈ, ਲੋਕਾਂ ਦੀ ਅੱਖਾਂ 'ਚ ਧੂੜ ਝੋਕਣ ਦੀ ਕੋਸ਼ਿਸ਼ ਕਰਦੇ ਹੈ, ਪਰ ਲੋਕ ਬੜੇ ਸਿਆਣੇ ਨੇ। ਲੋਕ ਤਾਂ ਚੜ੍ਹਦੀ ਕਲਾ 'ਚ ਨੇ, ਪਰ ਇਹਨਾਂ ਦਾ ਮੈਨੂੰ ਨਹੀਂ ਪਤਾ, ਕਿਉਂਕਿ ਜਿਹੜੇ 2023 'ਚ ਹੜ੍ਹ ਆਏ ਸੀ, ਉਹਦਾ ਮੁਆਵਜ਼ਾ ਤਾਂ ਹੁਣ ਤਾਈਂ ਲੋਕਾਂ ਨੂੰ ਮਿਲਿਆ ਨਹੀਂ। ਜਦ ਇਹਨਾਂ ਨੂੰ ਹੋਇਆ ਹੈ, ਉਦੋਂ ਦਾ ਤੁਸੀਂ ਆਏ ਨਹੀਂ। ਹੁਣ ਇਹਨਾਂ ਨੂੰ 20,000 ਰੁਪਏ ਦੇ ਰਹੇ ਹੋ ਪ੍ਰਤੀ ਏਕੜ, ਕੀ ਬਣੂਗਾ? ਕਿਉਂਕਿ ਜਦ ਡਿਜ਼ਾਸਟਰ ਹੋਇਆ, ਉਦੋਂ ਤਾਂ ਪੈਸੇ ਸੀ ਨਹੀਂ ਇਹਨਾਂ ਕੋਲ, ਕਿਸੇ ਚੀਜ਼ ਦੇ ਪੈਸੇ ਨਹੀਂ ਹੁੰਦੇ। ਪਹਿਲਾਂ ਕਹਿੰਦੇ ਸੀ ਅਸੀਂ ਇਹ ਵੀ ਕਰ ਦੇਣਾ, ਉਹ ਵੀ ਕਰ ਦੇਣਾ ਪੰਜਾਬ ਲਈ, ਕੀਤਾ ਇਹਨਾਂ ਨੇ ਕੱਖ ਨਹੀਂ।
ਹੜ੍ਹਾਂ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ 2 ਦਿਨ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ। ਅੱਜ ਪਹਿਲਾ ਦਿਨ ਹੈ। ਪਹਿਲੇ ਦਿਨ ਕਾਫੀ ਹੰਗਾਮਾ ਸੈਸ਼ਨ ਤੋਂ ਪਹਿਲੇ ਹੀ ਦੇਖਣ ਨੂੰ ਮਿਲਿਆ। ਸਾਡੇ ਨਾਲ ਇੱਥੇ ganievekaurmajithia akalidal ਦੇ ਵਿਧਾਇਕ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਮੈਮ, ਪਹਿਲਾਂ ਤਾਂ ਇਹ ਸੈਸ਼ਨ ਜਿਹੜਾ 2 ਦਿਨ ਦਾ ਬੁਲਾਇਆ ਗਿਆ, ਤੁਸੀਂ ਕਿਵੇਂ ਦੇਖਦੇ ਹੋ? ਸੈਸ਼ਨ ਦੇ ਵਿੱਚ ਲੱਗਦਾ ਕੋਈ ਮਸਲੇ ਹੱਲ ਹੋ ਜਾਣੇ ਆ ਜਾਂ ਫਿਰ ਪਿਛਲੇ ਸੈਸ਼ਨਾਂ ਦੀ ਤਰ੍ਹਾਂ ਖਾਨਾ ਪੂਰਤੀ ਰਹੇਗੀ?
ਅੱਜ ਤਾਈਂ ਕੋਈ ਸੈਸ਼ਨ 'ਚ ਮਸਲਾ ਹੱਲ ਨਹੀਂ ਹੋਇਆ, ਕੱਲੀ ਕਾਰਵਾਈ ਕਰਦੇ ਆ ਜੀ। ਤੇ ਪਹਿਲਾਂ ਵੀ ਇਹਨਾਂ ਨੇ ਸੈਸ਼ਨ ਬੁਲਾਏ ਸੀਗੇ ਹਰਿਆਣੇ ਦੇ ਪਾਣੀ ਨੂੰ ਲੈ ਕੇ, ਹਰਿਆਣੇ ਨੂੰ ਫਿਰ ਪਾਣੀ ਦੇਤਾ। ਫਿਰ ਸੀਆਈਐਸਐਫ ਨੂੰ ਲੈ ਕੇ, ਉਹ ਫਿਰ ਸੀਆਈਐਸਐਫ ਭਾਖੜਾ ਤੇ ਲੱਗ ਗਈ। ਤੇ ਇਹ ਕਾਰਵਾਈ ਕਰਦੇ ਆ, ਲੋਕਾਂ ਦੀ ਅੱਖਾਂ 'ਚ ਧੂੜ ਝੋਕਣ ਦੀ ਕੋਸ਼ਿਸ਼ ਕਰਦੇ ਆ, ਪਰ ਲੋਕ ਬੜੇ ਸਿਆਣੇ ਨੇ। ਇਹਨਾਂ ਦਾ ਬਣਦਾ ਸੀਗਾ ਕਿ ਜਦ ਇਹਨਾਂ ਨੇ ਪੰਜਾਬ ਨੂੰ ਡੁਬੋਤਾ, ਉਦੋਂ ਤਾਂ ਕੁਝ ਕੀਤਾ ਨਹੀਂ। ਜਦ ਕਰਨਾ ਸੀ, ਉਦੋਂ ਤਾਂ ਇਹ ਸੁੱਤੇ ਪਏ ਸੀਗੇ। ਤੇ ਹੁਣ ਆਹ ਸੈਸ਼ਨ ਬੁਲਾ ਕੇ ਕੀ ਅਚੀਵ ਕਰਨਗੇ?
ਮੈਮ, ਉਹਨਾਂ ਨੇ ਤਾਂ ਰੰਗਲਾ ਪੰਜਾਬ ਸੁਸਾਇਟੀ ਵੀ ਬਣਾਤੀ। ਉਹ ਕਹਿੰਦੇ ਕਿ ਪੈਸਾ ਦਿਓ, ਅਸੀਂ ਰਾਹਤ ਦਈਏ। ਮੁੱਖ ਮੰਤਰੀ ਕਹਿੰਦੇ ਨੇ ਕਿ 1 ਰੁਪਿਆ ਸਾਨੂੰ ਦਿਓਗੇ ਤਾਂ 1.25 ਰੁਪਿਆ ਬਣਾ ਕੇ ਅਸੀਂ ਲੋਕਾਂ ਦੇ ਵਿੱਚ ਵੰਡਾਂਗੇ। ਤੁਹਾਨੂੰ ਲੱਗਦਾ ਕਿ ਇਹਦਾ ਫਾਇਦਾ ਹੋ ਜਾਣਾ? ਇਸ ਮਿਸ਼ਨ ਨੂੰ, ਚੜ੍ਹਦੀ ਕਲਾ ਮਿਸ਼ਨ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਲੋਕ ਤਾਂ ਚੜ੍ਹਦੀ ਕਲਾ 'ਚ ਨੇ, ਪਰ ਇਹਨਾਂ ਦਾ ਮੈਨੂੰ ਨਹੀਂ ਪਤਾ, ਕਿਉਂਕਿ ਜਿਹੜੇ 2023 'ਚ ਹੜ੍ਹ ਆਏ ਸੀ, ਉਹਦਾ ਮੁਆਵਜ਼ਾ ਤਾਂ ਹੁਣ ਤਾਈਂ ਲੋਕਾਂ ਨੂੰ ਮਿਲਿਆ ਨਹੀਂ। ਤੇ ਇਹ ਲੋਕਾਂ ਨੇ ਇੱਕ ਦੂਜੇ ਦੀ ਸਹਾਇਤਾ ਆਪ ਕਰ ਲਈ ਹੈ ਤੇ ਕਰੀ ਜਾ ਰਹੇ ਨੇ। ਪੰਜਾਬ 'ਚ ਇਹ ਮਤਲਬ ਸਾਡਾ ਕਲਚਰ ਹੈ ਇੱਕ ਦੂਜੇ ਲਈ ਖੜਨਾ। ਤੇ ਮੇਰੇ ਖਿਆਲ 'ਚ ਇਹ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਆ ਨਾ, ਅ ਬਿਟ ਟੂ ਲੇਟ, ਇਹਨਾਂ ਨੇ ਬਹੁਤ ਬਹੁਤ ਲੇਟ ਹੋ ਚੁੱਕੇ ਹੈ।
ਲੇਟ ਹੋ। ਅੱਛਾ ਮੈਮ, ਖੁਦ aam aadmi party ਕਹਿੰਦੀ ਸੀ ਜਦੋਂ ਸੱਤਾ 'ਚ ਨਹੀਂ ਆਈ ਸੀ ਕਿ 50,000 ਰੁਪਏ ਪ੍ਰਤੀ ਏਕੜ ਹੋਣਾ ਚਾਹੀਦਾ। ਅੱਜ ਵਿਧਾਨ ਸਭਾ ਦੇ ਅੰਦਰ 20,000 ਰੁਪਏ ਪ੍ਰਤੀ ਏਕੜ ਦੇਣ ਦਾ ਮੁਆਵਜ਼ਾ, ਉਹਦੀ ਪ੍ਰੋਵੀਜ਼ਨ ਰੱਖੀ ਗਈ ਹੈ। ਉਸ ਲਈ ਕੁਝ ਅਮੈਂਡਮੈਂਟ ਜ਼ਰੂਰੀ ਹੁੰਦੀ ਹੈ, ਉਹ ਕਰ ਰਹੇ। ਕਾਫੀ ਹੋਏਗਾ 20,000 ਰੁਪਏ?
ਦੇਖੋ, ਇਹਨਾਂ ਦੇ ਐਤਕੀ ਤਾਂ ਕ੍ਰੌਪਸ ਖਤਮ ਹੋ ਗਏ ਕਿਸਾਨਾਂ ਦੇ। ਅਗਲਾ ਵੀ ਸਾਰਾ ਨਹੀਂ ਹੋਊਗਾ, ਕ੍ਰੌਪਸ ਖਤਮ ਹੋ ਜਾਣ, ਨਹੀਂ ਲੱਗ ਸਕਦੇ। ਤੇ ਇੱਕ ਸਾਲ ਚ 20,000 ਰੁਪਏ ਕੀ ਹੋਊਗਾ ਇਹਨਾਂ ਦਾ ਵਿਚਾਰਿਆਂ ਦਾ? ਤੁਸੀਂ ਜਦ ਇਹਨਾਂ ਨੂੰ ਹੋਇਆ ਹੈ ਉਦੋਂ ਦਾ ਤੁਸੀਂ ਆਏ ਨਹੀਂ, ਹੁਣ ਇਹਨਾਂ ਨੂੰ 20,000 ਰੁਪਏ ਦੇ ਰਹੇ ਹੋ ਪ੍ਰਤੀ ਏਕੜ, ਕੀ ਬਣੂਗਾ? ਜੇ 2023 ਦੇ ਤਾਂ ਦਿੱਤੇ ਨਹੀਂ, ਇਹ ਕਿੱਥੇ ਮਿਲਣਗੇ ਇਹਨਾਂ ਨੂੰ?
ਕਾਫੀ ਰਹਿਣਾ ਮਤਲਬ।
ਹਾਂ, ਕੁਝ ਨਹੀਂ, ਇਹ ਕਾਰਵਾਈ ਹੈ ਬਸ।
ਅੱਛਾ, 50,000 ਤੁਹਾਨੂੰ ਲੱਗਦਾ 50,000 ਦਾ ਪ੍ਰੋਵੀਜ਼ਨ ਹੋਣਾ ਚਾਹੀਦਾ ਸੀਗਾ?
ਬਿਲਕੁਲ ਹੋਣਾ ਚਾਹੀਦਾ ਸੀ, ਜ਼ਰੂਰ ਹੋਣਾ ਚਾਹੀਦਾ ਸੀ।
ਅੱਛਾ ਮੈਮ, ਜਿਵੇਂ ਅੱਜ ਸੈਸ਼ਨ ਬੁਲਾਇਆ ਤਾਂ ਗਿਆ, ਤੁਹਾਨੂੰ ਲੱਗਦਾ ਕਿ ਇਹਨਾਂ ਸੈਸ਼ਨਾਂ ਦੇ ਵਿੱਚੋਂ ਕੁਝ ਨਿਕਲਦਾ? ਮੈਂ ਜਿਵੇਂ ਪਹਿਲੇ ਜ਼ਿਕਰ ਕੀਤਾ, ਮੁੱਖ ਮੰਤਰੀ ਅੱਜ ਆਉਣਗੇ, ਅੱਜ ਭਾਸ਼ਣ ਹੋਏਗਾ, ਬਹਿਸ ਹੋਏਗੀ, ਲੇਕਿਨ 9000 ਕਰੋੜ ਰੁਪਏ ਦਾ ਜਿਹੜਾ ਰੌਲਾ ਪੈ ਰਿਹਾ ਉਹ ਹਾਲੇ ਤੱਕ ਸਮਝ ਨਹੀਂ ਆ ਰਿਹਾ। ਲੱਗਦਾ ਕਿ ਇਹਦੇ ਤੇ ਵਾਈਟ ਪੇਪਰ ਇਸ ਸੈਸ਼ਨ 'ਚ ਜਾਰੀ ਕਰ ਦੇਣਾ ਚਾਹੀਦਾ ਸੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕੰਡੀਸ਼ਨ ਕੀ ਹੈ, ਜਿਹੜਾ ਪੈਸਾ ਆਇਆ ਸੀ ਉਹ ਗਿਆ ਕਿੱਥੇ ਤੇ ਕਿੰਨਾ ਪੈਸਾ।
ਬਿਲਕੁਲ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਹੈ ਉਹ ਕਿੱਧਰ ਗਿਆ? ਇਹ ਬਹੁਤ ਵੱਡਾ ਪ੍ਰਸ਼ਨ ਹੈ, ਕਿਉਂਕਿ ਜਦ ਡਿਜ਼ਾਸਟਰ ਹੋਇਆ ਉਦੋਂ ਤਾਂ ਪੈਸੇ ਸੀ ਨਹੀਂ ਇਹਨਾਂ ਕੋਲ, ਕਿਸੇ ਚੀਜ਼ ਦੇ ਪੈਸੇ ਨਹੀਂ ਹੁੰਦੇ। ਪਹਿਲਾਂ ਕਹਿੰਦੇ ਸੀ ਅਸੀਂ ਇਹ ਵੀ ਕਰ ਦੇਣਾ, ਉਹ ਵੀ ਕਰ ਦੇਣਾ ਪੰਜਾਬ ਲਈ, ਕੀਤਾ ਇਹਨਾਂ ਨੇ ਕੱਖ ਨਹੀਂ। ਤੁਸੀਂ ਲੋਕਾਂ ਨੂੰ ਜਾ ਕੇ ਪੁੱਛੋ।
ਅੱਛਾ, 268 ਕਰੋੜ ਰੁਪਏ ਕਹਿੰਦੇ ਸਾਫ਼ ਸਫਾਈ ਕਰਨ ਲਈ ਰੱਖਿਆ ਗਿਆ ਸੀਗਾ, ਆਇਆ ਸੀਗਾ, ਕਰ ਵੀ ਦਿੱਤਾ, ਲਾ ਵੀ ਦਿੱਤਾ। ਕਹਿੰਦੇ ਉਹ ਪੈਸਾ ਦੀ ਜਾਂਚ ਮੰਗੀ ਜਾ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਉਹਦੀ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ, ਉਹ ਪੈਸਾ ਗਿਆ ਕਿੱਥੇ, ਉਸ ਨੂੰ ਜੱਜ ਸਿਟਿੰਗ ਜੱਜ ਟਾਈਮ ਬਾਉਂਡ ਆ, ਜਾਂਚ ਕਰਨ ਇਹ ਪੈਸਾ ਗਿਆ ਕਿੱਥੇ ਤੇ ਕਿੱਥੇ ਇਸਤੇਮਾਲ ਕੀਤਾ।
ਬਿਲਕੁਲ, ਸਾਨੂੰ ਲੋਕਾਂ ਨੂੰ ਤਾਂ ਕਿਤੇ ਨਹੀਂ ਦਿਸ ਰਿਹਾ ਕਿੱਥੇ ਗਿਆ ਪੈਸਾ, ਤਾਂ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ।
ਅੱਛਾ ਮੈਮ, ਤੁਸੀਂ ਮਜੀਠੀਆ ਸਾਹਿਬ ਨੂੰ ਮਿਲ ਕੇ ਵੀ ਆਏ ਹੋ, ਕਿਵੇਂ ਉਹਨਾਂ ਦੀ ਸਿਹਤ ਕਿਵੇਂ ਹੈ, ਵੈਸੇ ਹਾਲਤ ਕਿਵੇਂ ਹੈਗੀ ਆ?
ਮੈਨੂੰ ਤਾਂ ਕਾਫੀ ਚਿਰ ਹੋ ਗਿਆ ਮਿਲੇ ਨੂੰ, ਪਰ ਮੇਰੇ ਖਿਆਲ 2.5 ਮਹੀਨੇ ਹੋ ਗਏ ਨੇ, ਪਰ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਹੁੰਦੇ ਨੇ ਤੇ ਬਿਲਕੁਲ ਕਾਇਮ ਨੇ। ਤੇ
ਤੁਸੀਂ ਮਿਲਣ ਦੇ ਲਈ ਮੰਗ ਕੀਤੀ ਸੀ ਕੋਈ ਮੁਲਾਕਾਤ?
ਅਸੀਂ ਬੜੀ ਕੋਸ਼ਿਸ਼ ਕੀਤੀ ਹੈ ਜੀ, ਇਹ ਨਹੀਂ ਚਾਹੁੰਦੇ ਕਿ ਅਸੀਂ ਮਿਲੀਏ, ਠੀਕ ਹੈ।
ਸਰਕਾਰ ਨਹੀਂ, ਵਾਰ-ਵਾਰ ਅਪਰੋਚ ਕਰਨ ਤੋਂ ਬਾਅਦ ਵੀ ਨਹੀਂ ਕਰਦੀ?
ਨਹੀਂ ਜੀ, ਆਰਡਰ ਤੋਂ ਬਾਅਦ ਵੀ ਨਹੀਂ ਸਾਨੂੰ, ਕੋਰਟ ਤੋਂ ਆਰਡਰ ਹੈ, ਫਿਰ ਵੀ ਚਲੋ ਕੋਈ ਨਾ।
ਧੰਨਵਾਦ।
ਹਾਂਜੀ।
ਤਾਂ ਇਹਨੇ ganievekaurmajithia ਜਿਹੜੇ ਕਿ ਕਹਿ ਰਹੇ ਨੇ ਕਿ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ, ਪੈਸਾ ਗਿਆ ਤਾਂ ਗਿਆ ਕਿੱਥੇ। ਨਾਲ ਨਾਲ ਇਸ ਤਰ੍ਹਾਂ ਦੇ ਸੈਸ਼ਨ ਦਾ ਕਹਿੰਦੇ ਕੋਈ ਫਾਇਦਾ ਨਹੀਂ ਹੁੰਦਾ। ਸੈਸ਼ਨ ਹੁੰਦਾ ਫਿਰ ਉਸ ਤੇ ਕੋਈ ਬਹਿਸ ਹੁੰਦੀ ਹੈ, ਨੈਰੇਟਿਵ ਬਣਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਸੈਸ਼ਨ ਦੇ ਵਿੱਚ ਜੋ ਪਾਸ ਕੀਤਾ ਜਾਂਦਾ ਉਹ ਇੰਪਲੀਮੈਂਟ ਵੀ ਨਹੀਂ ਹੁੰਦਾ। ਐਗਜ਼ਾਮਪਲ ਉਹਨਾਂ ਨੇ CISF ਦੀ ਦਿੱਤੀ ਆ, ਪੰਜਾਬ ਦੇ ਪਾਣੀਆਂ ਦੀ ਦਿੱਤੀ ਆ। ਕਿਹਾ ਜਾ ਰਿਹਾ ਕਿ ਸੈਸ਼ਨ ਸਿਰਫ ਇੱਕ ਖਾਨਾ ਪੂਰਤੀ ਹੈ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰਬੀਰ, PTC news, Chandigarh.